ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਚਾਰੇ ਤੁਹਾਨੂੰ ਸੂਈਆਂ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਜਿਹੜੀ ਆ ਦੋ ਦੋ ਟਾਈਮ ਆ ਕੇ ਚਵਾਈ ਕਰਕੇ ਜ਼ਰੂਰ ਖੜੋ। ਜੇ ਕੋਈ ਵੀਰ ਦੂਰ ਦਾ ਵਾ, ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ। ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ, ਕਿਤੇ ਵੀ ਲੈਣਾ ਹੁੰਦਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਬੜੀ ਮਾਲਕ ਦੀ ਕਿਰਪਾ ਹੈ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9463526806।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਰ ਚਾਰ ਆ, ਹਨਾ?
ਚਾਰ ਝੋਟੀਆਂ ਹਰਪ੍ਰੀਤ ਜੀ ਆਪਣੇ ਕੋਲ।
ਚਾਰੇ ਸੂਈਆਂ?
ਚਾਰੇ ਸੂਈਆਂ, ਬਾਹਰ ਸੂਇਆ ਲਿਆ, ਤੁਹਾਨੂੰ ਪਤਾ ਵਾ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਇੱਕ ਝੋਟੀ ਦੇ ਮਗਰ ਕੱਟੀ ਬੜੀ ਕਮਾਲ ਦੀ ਆ।
ਆਹ ਕੱਟੀ ਤੇ ਬਹੁਤ ਜ਼ਿਆਦਾ ਨਸਲ ਦੀ ਜੇ, ਬਹੁਤ ਚੰਗਾ ਟੀਕਾ ਲਵਾਇਆ ਜਿਹਨਾਂ ਕੋਲ ਲਈ ਨਾ।
ਠੀਕ ਆ।
ਹਾਂ।
ਦਿਖਾਈਏ ਕੱਟੀ ਇੱਕ ਵਾਰੀ?
ਦਿਖਾਓ, ਦਿਖਾਓ ਕੱਟੀ।
ਆਹ ਦੇਖ ਸਕਦੇ ਜੇ, ਆਹ ਕੱਟੀ ਜੇ ਜਿਹੜੀ ਚੰਗੇ ਟੀਕੇ ਦੀ ਕੱਟੀ, ਪਿਓਰ ਨੀਲੀ ਦੀ ਕੱਟੀ ਆ ਜਿਹੜੀ, ਅੱਖਾਂ ਵੀ ਇਹਦੀਆਂ ਬਿੱਲੀਆਂ ਵਾ।
ਚਾਰੇ ਪੈਰ ਇੱਕੋ ਜਿੱਕੇ ਵੇਲੋ।
ਹਾਂਜੀ, ਬਿਲਕੁਲ, ਅਗਲੇ ਵੀ ਉਨੇ ਹੀ ਬਰਾਬਰ ਚਿੱਟੇ ਆ, ਪਿਛਲੇ ਵੀ ਉਨੇ ਹੀ ਬਰਾਬਰ ਚਿੱਟੇ ਆ, ਕੋਈ ਫਾਲਤੂ ਡੱਬ ਨਹੀਂ ਵੱਧ।
ਹਾਂ, ਹਰ ਇੱਕ ਚੀਜ਼ 'ਚ।
ਤੇ ਬੜੀ ਪਿਆਰੀ ਜੀ ਕੱਟੀ ਆ, ਦੇਖ ਸਕਦੇ, ਨੀਲੀ ਦੀ ਪਿਓਰ ਕੱਟੀ ਆ ਜਿਹੜੀ, ਅੱਖਾਂ ਦੋਵੇਂ ਬਿੱਲੀਆਂ, ਚੰਗੇ ਟੀਕੇ ਦੀ ਕੱਟੀ ਆ। ਇਹ ਆ ਵੀ ਕੋਈ ਕੱਟੀ ਸਾਂਭਣ ਵਾਲਾ ਖੜੇ ਨਾਲ।
ਬਿਲਕੁਲ ਜੀ ਬਿਲਕੁਲ। ਬਾਕੀ ਮੱਝ ਵੀ ਬੜੇ ਰਿਕਾਰਡ ਵਾਲੀ ਹਰਪ੍ਰੀਤ ਜੀ।
ਅੱਛਾ।
ਇਹ ਪਹਿਲੇ ਸੂਏ ਦੁੱਧ ਨੇ 13 ਤੋਂ 14 ਕਿਲੋ ਚਵਾਇਆ ਦੁੱਧ।
ਅੱਛਾ।
ਹੁਣ ਵੀ ਇਸ ਟਾਈਮ ਤੇ ਦੁੱਧ 12 ਕਿਲੋ ਮੈਂ ਚੋ ਕੇ ਲਈ ਹੈ ਮੱਝ।
ਠੀਕ ਆ।
ਆਪਾਂ ਜਿਹਨੂੰ ਵੀ ਦਵਾਂਗੇ, ਆਪਾਂ 10 ਕਿਲੋ ਦੇ ਕਰਕੇ ਚਵਾ ਕੇ ਦਵਾਂਗੇ ਇੱਥੋਂ, ਕਿਉਂਕਿ ਦਿਹਾੜੀ ਡੰਗਰ ਅੱਗਾ ਪਿੱਛਾ ਕਰ ਜਾਂਦਾ ਆਣ ਕੇ।
ਹਾਂਜੀ ਹਾਂਜੀ।
ਹਾਂ, ਤੇ ਚੋਣ ਚਵਾ ਇੱਕ ਨੰਬਰ ਦਾ ਹੋਊਗਾ ਕਿ ਉਂਗਲੀ ਵਾਂਗੂ ਮੋਟੀ ਧਾਰ ਆ।
ਚਲੋ ਖੋਲੋ ਹਾਂ ਫਿਰ, ਤੋਰੀਏ। ਉਸ ਤਰ੍ਹਾਂ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਅੱਜ ਹਰਪ੍ਰੀਤ ਜੀ ਅੱਠਵਾਂ ਨੌਵਾਂ ਦਿਨ ਜੀ।
ਅੱਠਵਾਂ ਨੌਵਾਂ ਦਿਨ ਆ।
ਹਾਂ।
ਤੇ ਕਿੰਨਾ ਦੁੱਧ ਘਰੋਂ ਚਵਾ ਦੋਗੇ?
ਦੁੱਧ ਆਪਾਂ 10 ਕਿਲੋ ਚਵਾ ਕੇ ਦਵਾਂਗੇ ਅੱਜ।
10 ਕਿਲੋ ਚਵਾ ਦੋਗੇ ਤੇ ਜਿਹੜਾ ਵਾ
ਵੇਖੋ ਕੀ ਲੱਗ ਰਿਹਾ ਵੱਖਰਾ ਵੱਖਰਾ, ਹਾਈਟ ਵੇਖੋ ਮੱਝ ਦੀ ਕਿੱਡੀ ਜੇ।
ਤੇ ਬਾਕੀ ਚੰਗੇ ਕੱਦ ਕਾਠ 'ਚ। ਅੱਜ ਹੀ ਆਈ ਜੇ?
ਅੱਜ ਹੀ, ਅੱਜ ਸਵੇਰੇ 8 ਵਜੇ ਚਵਾਈ ਕਰਕੇ ਲਿਆਂਦੀ ਆ।
ਅੱਜ ਹੀ ਵੀਰ ਜੀ ਹੁਣੀ ਦੱਸਣ ਦੇ ਵੀ ਅੱਜ ਹੀ ਜਿਹੜੀ ਆ ਲਿਆਂਦੀ ਆ।
ਟਾਈਮ ਨਹੀਂ ਮੱਝ ਲੇਵਾ ਪਟ ਰਹਿਣਾ ਜੇ ਤੇ ਮਾਸਾ ਪਹਿਲੋਂ ਹੋਈ। ਪੂਰੀ ਵੱਡੀ ਝੋਟੀ ਆ ਜੀ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ 13-14 ਕਿਲੋ ਤੁਹਾਨੂੰ ਦੱਸਿਆ ਸੌਖਾ। ਪਿਛਲੇ ਸੂਏ ਨੇ 14 ਕਿਲੋ ਚਵਾਇਆ, ਪਹਿਲੇ ਸੂਏ, ਦੂਜੇ ਸੂਆ ਸੂਈ ਯਾਰ।
ਤੇ ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ।
ਲੇਵਾ ਬਹੁਤ ਪਰ ਹਰਪ੍ਰੀਤ ਜੀ ਪਛਾਣ ਹੋ ਜਿੰਨਾ ਵੀ।
ਆਹ ਦੇਖ ਸਕਦੇ ਜੇ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਫਿਰ ਆਪਾਂ? ਇੱਕ ਵਾਰੀ ਆਹ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ।
ਵੇਖੋ ਲੇਵਾ ਵਿਖਾਓ। ਹਾਂ, ਤੁਸੀਂ ਹਾਈਟ ਵੇਖੋ ਮੱਝ ਦੀ ਕਿੱਡੀ ਹੈ, ਪੂਰੇ ਵੱਡੇ ਕੱਦ ਦੀ ਝੋਟੀ।
ਹਾਈਟ ਵੀ ਚੰਗੀ ਆ। ਇਹ ਆ ਵੀ ਆਪ ਵੀ ਝੋਟੀ ਚੰਗੀ ਆ ਤੇ ਮਗਰ ਕੱਟੀ ਵੀ ਜਿਹੜੀ ਬੜੀ ਪਿਆਰੀ ਆ।
ਹਾਂ,
ਜਿਹੜੇ ਵੀਰ ਸ਼ੌਕੀਨ ਆ ਨੀਲੀ ਦੀਆਂ ਕੱਟੀਆਂ ਸਾਂਭਦੇ, ਉਹਨਾਂ ਵੀਰਾਂ ਵਾਸਤੇ ਚੰਗੀ ਆ। ਦੇਖ ਸਕਦੇ, ਬੜੀ ਪਿਆਰੀ ਜੀ ਕੱਟੀ ਆ।
ਹਾਂਜੀ ਹਾਂਜੀ।
ਮੁੱਲ ਫਿਰ ਇਹਦਾ
ਮੁੱਲ ਹੱਥ ਚ ਆਪਾਂ ਮੁੱਲ ਵੀ ਜਾਇਜ਼ ਹੀ ਕਰਨਾ ਝੋਟੀ ਦਾ।
ਕਿੰਨਾ?
ਝੋਟੀ ਦੇ ਵੇਖ ਲਓ ਕਿੱਡੀ ਜਿੱਡੀ ਵੱਡੀ ਝੋਟੀ, ਭਾਵੇਂ ਇੱਕ ਦਸ ਦੀ ਝੋਟੀ ਦੇ ਦਾਂ।
ਹਾਂਜੀ,
ਆਪਾਂ ਉਹੋ ਜਿਹਾ ਮੁੱਲ ਨਹੀਂ ਤੁਹਾਨੂੰ ਪਤਾ ਕਰਨਾ, ਜਾਇਜ਼ ਹੀ ਕਰਨਾ। ਝੋਟੀ ਦਾ ਮੁੱਲ ਹੈਗਾ 1,05,000 ਰੁਪਏ ਜੀ।
ਅੱਛਾ,
ਇਹ ਹਾਂ ਨਾ ਝੋਟੀ ਦੇ ਦਾਂਗੇ 95 ਦੇ ਦਈਏ,
95 ਚ ਕੋਈ 1000 2000 ਛੱਡ ਦਈਏ, 92,000 ਦੀ ਦੇ ਦਈਏ।
ਜਿੰਨੀ ਛੋਟ ਕਰਾਉਣੀ ਤੁਸੀਂ ਕਰਾ ਦਿਓ। 92,000 ਦੇ ਦਾਂਗੇ ਰੁਪਏ ਜੀ, ਤੁਹਾਡੀ ਨਹੀਂ ਮੋੜਨੀ।
ਠੀਕ ਹੈ।
ਬਾਕੀ ਝੋਟੀ ਵੇਖ ਲਓ ਕੱਦ ਵਜਨ ਕੀ ਥਾਣੇ
ਆਪ ਵੀ ਝੋਟੀ ਚੰਗੇ ਕੱਦ ਕਾਠ 'ਚ ਆ ਤੇ ਮਗਰ ਕੱਟੀ ਵੀ ਚੰਗੀ, ਵੱਡਾ ਪੈਰਾਂ ਦੀ ਖੁੱਲੀ ਆ ਤੇ ਤਾਜ਼ਾ ਹੀ ਬੱਚਾ ਵਾ ਜਿਹੜਾ ਅਜੇ।
ਇਹਦਾ ਚੋਣ ਲੱਗਾ ਜਿਵੇਂ ਉਂਗਲੀ ਮੋਟੀ ਹੁੰਦੀ ਨਾ, ਉਂਗਲੀ ਵਾਂਗੂ ਮੋਟਾ ਚੋਣ ਲੱਗਾ ਜੇ। ਮਿਲਕ ਵੇਨ ਵੇਖੋ ਕਿਦਾਂ ਲੱਗੀ ਗਾੜੀ ਤੇ।
ਹਾਂਜੀ ਹਾਂਜੀ, ਆਹ ਕੱਟੀ ਇਹਦੀ ਫੇਰ ਦੇਖ ਸਕਦੇ ਜੇ।
ਬਹੁਤ ਦੁੱਧ ਦਾ ਰਿਕਾਰਡ ਹੀ ਬੜਾ ਚੰਗਾ ਮਾਈ ਦਾ।
ਤੇ ਆ ਮਿਲਕ ਵੇਨ ਵੀ ਚੰਗੀ ਲੱਗੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ।
ਐ ਵੱਖਰਾ ਵੱਖਰਾ ਵੀ ਚੋਣ ਇੱਕ ਨੰਬਰ ਲੱਗਾ ਵਾ।
ਠੀਕ ਹੈ ਜੀ।
ਹਾਂਜੀ, ਇਹ ਹਰਪ੍ਰੀਤ ਜੀ ਪਹਿਲਾਂ ਸੂਆ ਝੋਟੀ ਸੂਈ ਜੇ, ਅੱਜ 6-7 ਦਿਨ ਹੋ ਗਏ ਸੂਈ ਨੂੰ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਝੋਟੀ ਜੀ। ਠੀਕ ਆ,
ਤੇ ਬਾਕੀ ਠੰਡੀ ਸੀਲ ਹੈ ਬਿਲਕੁਲ, ਚੋਣ ਚਾਣ ਇੱਕ ਨੰਬਰ ਦਾ ਉਹਦਾ।
ਠੀਕ ਹੈ ਜੀ।
ਹਾਂ, ਕੋਈ ਭੂਰ ਛੱਟਾ ਨਹੀਂ ਕਿਸੇ ਥਾਂ 'ਚ, ਉਹ ਕੱਟੀ ਮਗਰ ਜੋ ਵਾਲੀ।
ਠੀਕ ਹੈ, ਕਿਹੜੀ ਕੱਟੀ ਜੀ?
ਹਾਂਜੀ, ਆਹ ਕੱਟੀ।
ਆਹ ਕਾਲੀ ਕੱਟੀ ਹੈ ਇਹਦੇ ਮਗਰ।
ਹਾਂ, ਬਾਕੀ ਠੰਡੀ ਸੀਲ ਝੋਟੀ, ਇਹਨੂੰ ਹਫ਼ਤਾ ਹੀ ਹੋ ਗਿਆ ਲਾ ਲਓ।
ਤੇ ਕਿੰਨੇ ਦਿਨਾਂ ਦੀ ਸੂਈ ਆ? ਹਫਤਾ ਹੋ ਗਿਆ। ਤੇ ਪੱਕਾ ਦੁੱਧ ਕਿੰਨਾ ਤਿਆਰ ਜੀ?
ਹਾਂ, ਪੱਕਾ ਦੁੱਧ ਇਸ ਟਾਈਮ 8 ਕਿਲੋ ਦੁੱਧ ਹਰਪ੍ਰੀਤ ਜੀ ਹੋਊਗਾ ਥੱਲੇ।
ਠੀਕ ਹੈ, ਤੋਰ ਦੋ।
ਹਾਂਜੀ,
ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਵਧੂਗੀ ਅਜੇ ਹੋਰ ਕਿਲੋ ਖੰਡ ਤੇ ਵਧੂਗੀ, 2 ਵਧੂਗੀ।
ਮਤਲਬ 9-10 ਤੱਕ ਜਿਹੜਾ ਚਵਾਈ ਜਾਊਗੀ ਕਿ।
ਹਾਂ, ਬਾਕੀ ਦੁੱਧ ਸੇਵਾ ਤੇ ਗਾੜੀ ਜਿਹੜਾ ਸੇਵਾ ਕਰੂਗਾ। ਝੋਟੀ ਬੜੀ ਸਾਫ਼ ਤੇ ਲੇਵਾ ਵੇਖੋ ਕਿਦਾਂ ਸਾਫ਼ ਇਹਦਾ,
ਥੱਲੇ ਐ ਵੀ ਸਫਾਈ ਜਿਹਾ।
ਐ ਚੋਣ ਚਾਣ ਇੱਕ ਨੰਬਰ ਦਾ ਇਹਦਾ ਵੀ। ਦੰਦਾਂ ਤੋਂ ਛਿੱਗੀ ਜੇ, ਥਣ ਥੁਣ ਬਹੁਤ ਚੰਗਾ ਲੱਗਾ ਹਰਪ੍ਰੀਤ ਜੀ ਨੂੰ।
ਠੀਕ ਆ।
ਬਾਕੀ ਠੰਡੀ ਸੀਲ ਏਦਾਂ ਹੀ ਭਾਵੇਂ ਬੈਠੇ ਰਹੋ ਥੱਲੇ, ਵੇਖੋ ਲੈ ਥਣ ਤੇ ਲੱਗਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਬਿਲਕੁਲ ਜਾਇਜ਼ ਜਿਹਾ ਹੀ ਕਰਨਾ ਇਹਦਾ ਵੀ। ਮੁੱਲ ਇਹਦਾ 65,000 ਆ, ਇਹ ਹਾਂ ਨਾ ਝੋਟੀ 60,000 ਦੇ ਦਾਂਗੇ, 60 ਦੀ ਦੇ ਦਾਂਗੇ।
ਅੱਛਾ ਅੱਛਾ, 60 ਦੀ ਦੇ ਦੋਗੇ। ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰਦਾ।
60 ਦੀ ਛੋੜ ਜੋ ਤੁਸੀਂ ਕਰਾਉਣੀ ਕਰਾ ਦਿਓ।
2000 ਛੱਡ ਦਈਏ ਫਿਰ ਇਹਦਾ ਵੀ।
ਦੋ ਛੱਡ ਦਈਏ?
ਹਾਂਜੀ।
ਚਲੋ ਦੋ ਹੀ ਛੱਡ ਦਾਂਗੇ ਹਰਪ੍ਰੀਤ ਜੀ।
ਠੀਕ ਆ, ਤੇ ਦੁੱਧ 8 ਕਿਲੋ ਪੱਕਾ ਚਵਾ ਦੋਗੇ ਕਰ?
ਹਾਂ, 8 ਕਿਲੋ ਦੁੱਧ ਐਂ ਚਵਾ ਕੇ ਦੇਵਾਂਗੇ।
ਠੀਕ ਆ, 58,000 ਦੀ ਕਹਿੰਦੇ ਕਿ ਝੋਟੀ ਆ ਦੇ ਦਿਆਂਗੇ।
ਬਾਕੀ ਝੋਟੀ ਵੇਖੋ ਕੀ ਕਿੱਦਾਂ ਦਾ। ਇਹ ਤੋਕੜਾਂ ਦਾ ਭਾਈ ਸਮਝ ਲਓ, ਝੋਟੀ ਕਿੱਡੀ ਸਾਫ ਸੁਥਰੀ, ਤਾਜ਼ੀ ਸੂਈ ਹੈ ਝੋਟੀ।
ਠੀਕ ਹੈ ਜੀ, ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ, ਇਹਦਾ ਸੂਆ ਕਿੰਨਵਾਂ ਜੇ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਹੀ ਹੈ।
ਪਹਿਲਾ ਸੂਆ ਇਹਦਾ ਵੀ।
ਹਾਂ, ਮੂੰਹ ਚ ਛੇ ਦੰਦ ਦੀ ਆ। ਬਾਕੀ ਠੰਡੀ ਸੀਲ, ਏਦਾਂ ਨਹੀਂ ਭਾਵੇਂ ਏਦਾਂ ਬੈਠੇ ਰਹੋ, ਵੇਖੋ।
ਮੂੰਹ ਛੇ ਦੰਦ ਆ। ਆਹ ਦੇਖ ਸਕਦੇ, ਭਾਵੇਂ ਮਗਰੋਂ ਹੀ ਬਹਿ ਜਾਓ।
ਹਾਂ,
ਠੰਡੀ ਸੀਲ ਪੂਰੀ ਯਾਤਰਾ ਹਨਾ ਇਹ ਵੀ।
ਠੰਡੀ ਸੀਲ ਪੂਰੀ ਆ। ਮਾੜਾ ਜਿਹਾ ਜਿੱਥੋਂ ਆਪਾਂ ਲਈ ਨਾ, ਉਹਨਾਂ ਨੇ ਗਜਾਏ ਕਿ ਮਾੜਾ ਜਿਹਾ ਵੰਡ ਸੁੱਟ ਕੇ ਗਾੜੀ ਤੇ ਕੱਟੀ ਛੱਡ ਦਿੰਦੇ ਥੱਲੇ, ਤੇ ਆਪਾਂ ਵੀ ਉਦਾਂ ਹੀ ਕਰ ਦਿੰਦੇ ਆ।
ਹਾਂਜੀ। ਅੱਛਾ, ਠੀਕ ਆ। ਤੇ ਮਿਲਦੀ ਕੱਟੀ ਤੇ ਆ।
ਹਾਂ, ਬਾਕੀ ਮਿਲਣੀ ਕੱਟੀ ਨਹੀਂ, ਏਦਾਂ ਭਾਵੇਂ ਅੱਗੇ 10-10 ਮਿੰਟਾਂ ਬਾਅਦ ਥੱਲੇ ਭਾਵੇਂ ਬੈਠੇ ਰਹੋ।
ਠੀਕ ਆ,
ਆ ਏਦਾਂ ਭਾਵੇਂ ਸ਼ੇਰ ਬਹਿ ਜਾਓ ਭਾਵੇਂ ਥੱਲੇ, ਐਦੀ ਠੰਡੀ ਸੀਲ ਹੈ।
ਠੀਕ ਆ। ਚਲੋ ਖੋਲੋ ਫਿਰ ਤੋਰੀਏ। ਤੇ ਇਹ ਉਤਰਾ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੁਰ ਆਪੇ 10 ਦਿਨ ਹੋ ਗਏ ਸੂਈ ਨੂੰ।
ਤੇ ਦੁੱਧ
ਦੁੱਧ ਇਸ ਟਾਈਮ ਤੇ 10 ਕਿਲੋ ਪੱਕਾ ਹੋ ਗਿਆ ਤਿਆਰ।
ਪੱਕਾ ਤਿਆਰ ਆ ਜਿਹੜਾ।
ਹਾਂ, ਪਾਈ ਵੇਖੋ ਝੋਟੀ ਦੀ ਕਿੰਨੀ ਥੱਲੇ, ਭਾਵੇਂ ਇਧਰੋਂ ਦੀ ਬਹਿ ਜਾ ਥੱਲੇ,
ਠੀਕ ਆ ਜੀ।
ਐਦੀ ਠੰਡੀ ਸੀਲ ਹੈ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਦੁੱਧ 12 ਕਿਲੋ ਦੇ ਜੂਗੀ ਝੋਟੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਬਿਲਕੁਲ ਜਾਇਜ਼ ਜਿਹਾ ਹੀ ਹੈ ਇਹਦਾ,
ਕਿੰਨਾ ਕੁ?
85 ਦੇ ਦਈਏ।
85 ਦੀ ਵਿੱਚੋਂ ਛੱਡ ਦਈਏ 2-3 ਹਜ਼ਾਰ।
ਹਰਪ੍ਰੀਤ ਜੀ ਹਾਂ ਨਾ ਹੀ ਮੁੱਲ ਜਿਹੜਾ ਉਹੋ ਜਿਹਾ ਕਰਨਾ ਵੀ ਜਿਹੜਾ ਪਹਿਲੇ ਫੋਨ ਤੇ ਝੋਟੀ ਜਾਵੇ।
ਅੱਛਾ
80,000 ਚੋਂ 3,000 ਛੱਡ ਦਾਂਗੇ ਝੋਟੀ ਦਾ, 77,000 ਦੇ ਦਾਂਗੇ।
ਅੱਛਾ, 77,000 ਦੀ ਦੇ ਦੇਣੀ ਹੈ।
ਹਾਂ, ਵੇਖ ਲਓ ਝੋਟੀ ਕਿੱਦਾਂ ਦੀ ਇਹ, ਬਿਲਕੁਲ ਕੋਈ ਕਮੀ ਪੇਸ਼ੀ ਹੈਗੀ ਝੋਟੀ 'ਚ?
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਫੋਨ ਲਾਵੇ, ਇੱਕ ਵਾਰੀ ਫੋਨ ਲਾਵੇ, ਆਪੇ ਮੌਕੇ ਤੇ ਮਾਨਤਾ ਨਾਲ ਖੁੱਲੇ ਹੀ ਹੋਣਗੇ ਸਾਰੀਆਂ 'ਚ।
ਬਿਲਕੁਲ ਬਿਲਕੁਲ, ਕੋਈ ਭੈਣ ਭਰਾ ਹੋਰ ਵੀ ਕਰਾਂਗੇ ਮਾਨਤਾਨ ਜਿੰਨਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਜਿਹੜੀ ਮੱਝ।
ਇਹ ਆਪਣੀ ਤੀਜਾ ਸੂਆ ਮੈਂ ਸੂਈ ਜੋ, ਸੂਈ ਨੂੰ ਅੱਜ 7-8 ਦਿਨ ਹੋ ਗਏ ਜੋ।
ਠੀਕ ਆ, ਠੀਕ ਆ।
ਦੁੱਧ 10 ਤੋਂ ਬਾਹਰ ਹੀ ਹੋਊਗਾ, ਤੁਸੀਂ 10 ਮੰਨ ਲਓ।
ਇਹ ਕਿੰਨਾ ਕਰੀ ਜਾਊਗੀ?
ਦੁੱਧ ਰੁਪਏ 12-13 ਕਿਲੋ ਮੈਂ ਆਪਣੇ ਖਾਸ ਬੰਦੇ ਕੋਲ ਲਈ, 12-13 ਕਿਲੋ ਨੋਰਮਲ ਜੀ ਸੇਵਾ ਚ ਹੁੰਦੇ ਰਹੇ ਆ। ਪੂਰੀ ਵੱਡੀ ਮੱਝ ਆ, ਵੇਖੋ ਵਜਨ ਕੀ ਲੱਗਾ।
ਠੀਕ ਹੈ, ਤੋਰ ਦੋ ਫਿਰ ਇਹਨਾਂ ਨੂੰ।
ਬਾਕੀ ਠੰਡੀ ਸੀਲ ਇਹ ਵੀ ਬੜੀ ਹੈ। ਥਣ ਲੇਵਾ ਬੜਾ ਲੱਗਾ ਝੋਟੀ ਨੂੰ। ਚੋਣ ਦਾ ਇੱਕ ਨੰਬਰ ਦੀ ਹੋ ਗਈ।
ਇਹਦਾ ਕੱਟਾ ਜੀ।
ਇਹਦੇ ਮਗਰ ਕੱਟਾ ਆ ਜਿਹੜਾ। ਇਹ ਵੀ ਬਾਕੀ ਥੱਲੇ ਥਣ ਹਵਾਨੇ ਦੀ ਚੰਗੀ ਖੁੱਲੀ ਆ। ਤੇ ਇਹਦਾ ਵੀ ਮੁੱਲ ਨਾ ਜਾਇਜ਼ ਹੀ ਕਰੀਏ ਜਿਹੜੀ ਇਹ ਵੀ ਪਹਿਲੇ ਫੋਨ ਤੇ,
ਬਹੁਤ ਦੁੱਧ ਰਿਕਾਰਡ ਆ, ਚੰਗਾ ਦੁੱਧ ਆ ਹਰਪ੍ਰੀਤ ਜੀ।
ਪਹਿਲੇ ਫੋਨ ਤੇ ਜਿਹੜੀ ਜਾਵੇ ਇਹ ਵੀ।
ਹਰਪ੍ਰੀਤ ਜੀ, ਮੁੱਲ 75 ਦੇ ਦਈਏ।
ਨਹੀਂ, 75 ਦੀ ਨਾ ਦਈਏ, 70 ਦੀ ਦੇ ਦਈਏ।
ਕਿੰਨੇ ਦੇ ਦਈਏ ਦੱਸ ਦੋ ਮੈਨੂੰ। 70 ਦੇ ਦਈਏ?
ਹਾਂਜੀ ਠੀਕ ਹੈ, ਠੀਕ ਹੈ।
70 ਦੀ ਦੇ ਦਾਂਗੇ ਹਰਪ੍ਰੀਤ ਜੀ, ਉਹ 'ਚ ਛੋੜ ਹੀ ਕਰਾਂਗੇ ਬਸ। ਬਾਕੀ ਵੇਖ ਲਓ ਮੱਝ ਕਿੰਨੀ ਸਾਫ ਸੁਥਰੀ ਜਿੰਨੀ ਵੀ ਹੈ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ, ਤਸੱਲੀ ਕਰਕੇ ਵੇਚ ਚਾਕ ਕੇ ਖੜੇ ਜੀ।
ਸਾਡੇ ਘਰੋਂ ਕੋਈ ਚਵਾਗੀ ਕਰਕੇ ਖੜਿਆ, ਤਸੱਲੀ ਕਰਕੇ। ਹਾਂਜੀ, ਸਾਰੀਆਂ ਸੂਈਆਂ ਵਾ, ਆਪਣੀ ਤਸੱਲੀ ਪੂਰੀ ਕਰਨ ਭੈਣ ਭਰਾ ਕੋਈ ਵੀ ਆਉਂਦਾ ਵਾ, ਅਸੀਂ ਪੈਸੇ ਖਰਚੇ, ਉਹਨਾਂ ਪੈਸੇ ਖਰਚਣੇ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।